Delight Punjab Academy ਦੇ ਉੱਤੇ ਤੁਹਾਡਾ ਇੱਕ ਵਾਰੀ ਫੇਰ ਬਹੁਤ-ਬਹੁਤ ਸਵਾਗਤ ਹੈ। ਭਾਰਤ ਅਤੇ ਬੰਗਲਾਦੇਸ਼ ਦੇ ਰਿਸ਼ਤੇ ਇਸ ਸਮੇਂ ਸਭ ਤੋਂ ਲੋਅਰ ਲੈਵਲ ਤੇ ਦੇਖਣ ਨੂੰ ਮਿਲ ਰਹੇ ਨੇ। ਪਿਛਲੇ ਸਾਲ ਤੋਂ ਹੀ ਦੋਨਾਂ ਦੇਸ਼ਾਂ ਦੇ ਵਿੱਚ ਲਗਾਤਾਰ ਤਣਾਅ ਹੈ, ਪਰ ਇਸ ਟਾਈਮ ਸਿਚੁਏਸ਼ਨ ਇੰਨੀ ਕ੍ਰਿਟੀਕਲ ਹੋ ਗਈ ਆ ਕਿ ਭਾਰਤ ਨੂੰ ਆਪਣੀ ਇੰਡੀਅਨ ਆਰਮੀ ਜਿਹੜੀ ਹੈਗੀ ਆ, ਫੌਜ ਆ, ਉਹਨੂੰ ਵੀ ਅਲਰਟ ਤੇ ਕਰ ਦਿੱਤਾ ਗਿਆ ਹੈ। ਜੇਕਰ ਬੰਗਲਾਦੇਸ਼ ਦੇ ਜਿਹੜੇ ਯੁਵਾ ਪ੍ਰੋਟੈਸਟਰਸ ਨੇ, ਜਿਹੜਾ ਯੂਥ ਆ ਬੰਗਲਾਦੇਸ਼ ਦਾ, ਜੇਕਰ ਉਹ ਕੋਈ ਵੀ ਗਲਤ ਹਰਕਤ ਕਰਦਾ ਤਾਂ ਉਸ ਨੂੰ ਕਾਊਂਟਰ ਕਰਨ ਲਈ ਆਰਮੀ ਨੂੰ ਵੀ ਹੁਣ ਤਿਆਰ ਕਰ ਦਿੱਤਾ ਗਿਆ ਹੈ। ਪੂਰੇ ਮੈਟਰ ਨੂੰ ਗਹਿਰਾਈ ਦੇ ਵਿੱਚ ਸਮਝਣ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲੀ ਗੱਲ ਤਾਂ ਤੁਹਾਨੂੰ ਮੈਂ ਦੱਸਾਂ ਕਿ ਇਸ ਸਮੇਂ ਬੰਗਲਾਦੇਸ਼ ਦੇ ਵਿੱਚ ਬਹੁਤ ਜ਼ਿਆਦਾ ਵਾਇਲੈਂਸ ਦੇਖਣ ਨੂੰ ਮਿਲ ਰਹੀ ਆ। ਬੰਗਲਾਦੇਸ਼ ਦਾ ਜਿਹੜਾ ਯੂਥ ਆ, ਜਿਹਨੂੰ ਲੋਕ ਜੈਨਜੀ ਵੀ ਕਹਿੰਦੇ ਨੇ, ਹੈ ਨਾ, ਐਦਾਂ ਦੇ ਲੋਕ ਜਿਨ੍ਹਾਂ ਦਾ ਜਨਮ 1997 ਤੋਂ ਲੈ ਕੇ 1997 ਤੋਂ ਲੈ ਕੇ 2012 ਦੇ ਵਿੱਚ ਹੋਇਆ, ਉਹਨਾਂ ਨੂੰ ਜਨਰੇਸ਼ਨ Z ਕਹਿ ਕੇ ਬੁਲਾਇਆ ਜਾਂਦਾ ਹੈ। ਇਹ ਉਹੀ ਲੋਕ ਨੇ ਜਿਨ੍ਹਾਂ ਨੇ ਪਿਛਲੇ ਸਾਲ ਅਗਸਤ ਦੇ ਵਿੱਚ ਬੰਗਲਾਦੇਸ਼ ਦੇ ਵਿੱਚ ਵਾਇਲੈਂਸ ਕੀਤੀ, ਹਿੰਸਾ ਕੀਤੀ ਜਾਂ ਪ੍ਰੋਟੈਸਟ ਕੀਤਾ, ਉਹਦੇ ਕਰਕੇ ਉੱਥੇ ਤਖਤਾ ਪਲਟ ਹੋ ਗਿਆ ਤੇ ਸ਼ੇਖ ਹਸੀਨਾ ਦੀ ਸਰਕਾਰ ਉੱਥੇ ਡਿੱਗ ਗਈ ਸੀ ਤੇ ਸ਼ੇਖ ਹਸੀਨਾ ਭਾਰਤ ਆ ਗਈ ਸੀ। ਉਸ ਤੋਂ ਬਾਅਦ ਉੱਥੇ ਇੱਕ ਇੰਟਰਿਮ ਗਵਰਨਮੈਂਟ ਫਾਰਮ ਹੋਈ, ਜਿਹਦੇ ਜਿਹੜੇ ਪ੍ਰਮੁੱਖ ਸੀ, PM ਸੀ, ਉਹ ਮੁਹੰਮਦ ਯੂਨੁਸ ਸੀ। ਇਹ ਹੁਣ ਪ੍ਰਦਰਸ਼ਨ ਫਿਰ ਦੇਖਣ ਨੂੰ ਮਿਲ ਰਿਹਾ। ਉਹਦਾ ਸਭ ਤੋਂ ਵੱਡਾ ਕਾਰਨ ਜੇਕਰ ਮੈਂ ਤੁਹਾਨੂੰ ਪਹਿਲਾਂ ਦੱਸਦਾ ਬੇਸਿਕ ਤੌਰ ਤੇ, ਤਾਂ ਉਸਮਾਨ ਹਾਦੀ ਉੱਥੇ ਜਿਹੜੇ ਇੱਕ ਨੇਤਾ ਸੀਗੇ, ਇਸਲਾਮਿਕ ਨੇਤਾ ਸੀ, ਉਹਨਾਂ ਨੇ ਇਲੈਕਸ਼ਨ ਵੀ ਲੜਨਾ ਸੀ, ਚੁਣਾਵਾਂ 'ਚ ਖੜੇ ਹੋਣਾ ਸੀ। ਉਹਨਾਂ ਨੂੰ ਆ ਕੇ ਕੁਝ ਲੋਕ ਆ ਕੇ ਗੋਲੀ ਮਾਰ ਦਿੰਦੇ ਨੇ। ਤੇ ਇਹ ਗੱਲ ਉੱਥੇ ਖਾਸ ਕਰਕੇ ਜਿੱਦਾਂ ਤੱਕ ਮੈਨੂੰ ਲੱਗਦਾ ਵੀ ਪਾਕਿਸਤਾਨੀ ਮੀਡੀਆ ਨੇ ਇਹ ਗੱਲ ਫੈਲਾਉਣ ਦੀ ਜਾਂ ਪ੍ਰੋਪੇਗੈਂਡਾ ਫੈਲਾਉਣ ਦੀ ਕੋਸ਼ਿਸ਼ ਕੀਤੀ ਕਿ ਜਿਹੜੀ ਉਸਮਾਨ ਹਾਦੀ ਦੀ ਮੌਤ ਕਰਨ ਵਾਲੇ ਲੋਕ ਨੇ ਜਾਂ ਹਤਿਆਰੇ ਨੇ, ਉਹ ਭਾਰਤ ਤੋਂ ਆਏ ਸੀ ਤੇ ਭਾਰਤ ਹੀ ਵਾਪਸ ਭੱਜ ਗਏ ਨੇ, ਮੇਘਾਲੇ ਆਏ, ਮੇਘਾਲੇ ਤੋਂ ਉਹ ਇੰਡੀਆ ਦੇ ਵਿੱਚ ਐਂਟਰ ਕਰ ਗਏ ਨੇ। ਐਦਾਂ ਦਾ ਇੱਕ ਮਾਹੌਲ ਉੱਥੇ ਬਣਾਇਆ ਗਿਆ। ਇੱਕ ਤਾਂ ਇੱਕ ਚੀਜ਼ ਸੀ, ਉਹਦੇ ਕਰਕੇ ਫਿਰ ਹੋਇਆ ਕੀ ਕਿ ਉਸਮਾਨ ਹਾਦੀ ਦੀ ਮੌਤ ਨੂੰ ਲੈ ਕੇ ਉੱਥੋਂ ਦਾ ਯੁਵਾ ਕਾਫੀ ਭੜਕ ਗਿਆ ਤੇ ਉਹ ਸਰਕਾਰ ਦੇ ਉੱਤੇ ਲਗਾਤਾਰ ਦਬਾਅ ਬਣਾ ਰਿਹਾ ਸੀ ਕਿ ਜਿਨ੍ਹਾਂ ਨੇ ਮਾਰਿਆ ਉਹਨਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ। ਪਰ ਹੁਣ ਬੰਗਲਾਦੇਸ਼ ਦੀ ਜਿਹੜੀ ਪੁਲਿਸ ਆ, ਉਹਨੇ ਵੀ ਇਹ ਗੱਲ ਕਹਿਤੀ ਹੈ ਕੱਲ ਵੀ ਉਹ ਲੋਕ ਸ਼ਾਇਦ ਇੰਡੀਆ ਭੱਜ ਗਏ ਨੇ ਤੇ ਸਾਡੀ ਪਕੜ ਤੋਂ ਬਾਹਰ ਨੇ। ਅਸੀਂ ਉਹਨਾਂ ਨਾਲ ਰਿਲੇਟਡ 11 ਲੋਕਾਂ ਨੂੰ ਗ੍ਰਿਫਤਾਰ ਕੀਤਾ, ਜਿਹਦੇ ਵਿੱਚੋਂ 6 ਲੋਕਾਂ ਨੇ ਇਸ ਗੱਲ ਨੂੰ ਕਬੂਲ ਕਰ ਲਿਆ ਕਿ ਉਹਨਾਂ ਨੇ ਉਸਮਾਨ ਹਾਦੀ ਦੇ ਹਤਿਆਰਾਂ ਨੂੰ ਇੰਡੀਆ ਭਜਾਉਣ ਦੇ ਵਿੱਚ ਬਹੁਤ ਵੱਡੀ ਹੈਲਪ ਕੀਤੀ ਹੈ। ਇਸ ਕਰਕੇ ਉੱਥੋਂ ਦਾ ਜਿਹੜਾ ਯੁਵਾ ਹੈਗਾ, ਯੂਥ ਆ, ਉਹ ਪ੍ਰੋਟੈਸਟ ਕਰ ਰਿਹਾ ਇੰਡੀਆ ਨੂੰ ਲੈ ਕੇ, ਕਾਫੀ ਅਗੇਂਸਟ ਸਿਚੁਏਸ਼ਨ ਉੱਥੇ ਕ੍ਰੀਏਟ ਹੋ ਰਹੀ ਆ। ਤੇ ਉਹਦੇ ਕਰਕੇ ਜਿਹੜੇ ਹਿੰਦੂ ਲੋਕ ਉੱਥੇ ਰਹਿੰਦੇ ਨੇ ਜਾਂ ਮਿਨੋਰਿਟੀ ਆ ਖਾਸ ਕਰਕੇ ਉੱਥੇ, ਉਹਨਾਂ ਉੱਤੇ ਅਟੈਕ ਵੀ ਹੋ ਰਹੇ ਨੇ। ਤੁਹਾਨੂੰ ਪਤਾ ਹੋਣਾ ਦੀਪੂ ਚੰਦਰ ਦਾਸ ਇੱਕ ਕਰਮਚਾਰੀ ਸੀ, ਉਹਨੂੰ ਭੀੜ ਨੇ ਕੁੱਟ-ਕੁੱਟ ਕੇ ਮਾਰਤਾ। ਉਸ ਤੋਂ ਬਾਅਦ ਇੱਕ ਦੋ ਐਦਾਂ ਦੇ ਕੇਸਿਸ ਹੋਰ ਦੇਖਣ ਨੂੰ ਮਿਲ ਰਹੇ ਨੇ। ਇਹਦਾ ਮਤਲਬ ਜਿਹੜੇ ਲੋਕ ਨੇ ਬੰਗਲਾਦੇਸ਼ ਦੇ ਜਾਂ ਯੂਥ ਆ, ਉਹ ਆਪਣਾ ਗੁੱਸਾ ਉੱਥੇ ਦੇ ਉਹਨਾਂ ਹਿੰਦੂ ਲੋਕਾਂ ਦੇ ਉੱਤੇ ਕੱਢ ਰਹੇ ਨੇ ਜੋ ਉੱਥੇ ਕੰਮ ਕਰ ਰਹੇ ਨੇ। ਜਲਦੀ ਦੇਖਦੇ ਨੇ ਦੱਖਣ ਏਸ਼ੀਆ ਦੇ ਵਿੱਚ ਹਾਲੀਆ ਰਾਜਨੀਤਿਕ ਤੇ ਸਮਾਜਿਕ ਗਤੀਵਿਧੀਆਂ ਤੇਜ਼ ਹੋ ਰਹੀਆਂ ਨੇ। ਬੰਗਲਾਦੇਸ਼ ਵਿੱਚ ਯੁਵਾ ਵਰਗ ਵੱਲੋਂ ਕੀਤੇ ਜਾ ਰਹੇ ਪ੍ਰਦਰਸ਼ਨਾਂ ਕਾਰਨ ਖੇਤਰੀ ਸੁਰੱਖਿਆ ਤੇ ਧਿਆਨ ਵੱਧ ਗਿਆ। ਇਸ ਸੰਦਰਭ ਦੇ ਵਿੱਚ ਭਾਰਤੀ ਫੌਜ ਨੇ ਦੀ ਚੌਕਸੀ ਜੋ ਆ ਉਹ ਵਧਾ ਦਿੱਤੀ ਗਈ ਆ। ਬੰਗਲਾਦੇਸ਼ ਦੇ ਯੁਵਾ ਪ੍ਰਦਰਸ਼ਨ ਕਰ ਰਹੇ ਨੇ। ਮੈਂ ਹੁਣੇ ਤੁਹਾਨੂੰ ਦੱਸਿਆ ਵੱਖ-ਵੱਖ ਮਸਲਿਆਂ ਨੂੰ ਲੈ ਕੇ ਉੱਥੇ ਪ੍ਰਦਰਸ਼ਨ ਹੋ ਰਹੇ ਨੇ, ਪਰ ਸਭ ਤੋਂ ਵੱਡਾ ਪ੍ਰਦਰਸ਼ਨ ਇਸ ਗੱਲ ਨੂੰ ਲੈ ਕੇ ਆ ਕਿ ਉਸਮਾਨ ਹਾਦੀ ਦੇ ਹਤਿਆਰੇ ਕਿਉਂ ਨਹੀਂ ਫੜੇ ਜਾ ਰਹੇ, ਉਹ ਕਿੱਧਰ ਭੱਜ ਗਏ ਨੇ, ਕੌਣ ਸੀ ਉਹ, ਕੀ ਉਹ ਸੱਚੀ ਭਾਰਤ ਵੱਲੋਂ ਭੇਜੇ ਗਏ ਸੀ? ਭਾਰਤ ਨੂੰ ਲੈ ਕੇ ਕਾਫੀ ਵਿਰੋਧ ਉੱਥੇ ਦੇਖਣ ਨੂੰ ਮਿਲ ਰਿਹਾ ਹੈ। ਜੇਕਰ ਅਸੀਂ ਗੱਲ ਕਰੀਏ, ਭਾਰਤ ਤੇ ਬੰਗਲਾਦੇਸ਼ ਦੀ ਲੰਮੀ ਸਰਹੱਦ ਹੈ, ਕਿਸੇ ਵੀ ਤਰ੍ਹਾਂ ਦੀ ਅਸ਼ਾਂਤੀ ਦਾ ਅਸਰ ਸਰਹੱਦੀ ਇਲਾਕਿਆਂ ਦੇ ਉੱਤੇ ਪੈ ਸਕਦਾ ਹੈ। ਇਸ ਲਈ ਸੁਰੱਖਿਆ ਏਜੰਸੀਆਂ ਸਥਿਤੀ ਤੇ ਨਜ਼ਰ ਬਣਾਈਆਂ ਹੋਈਆਂ ਨੇ। ਸਰਕਾਰ ਇਸ ਮਾਮਲੇ ਨੂੰ ਬਹੁਤ ਗੰਭੀਰਤਾ ਨਾਲ ਦੇਖ ਰਹੀ ਹੈ ਵੀ ਜੇਕਰ ਜਿਹੜੇ ਪ੍ਰੋਟੈਸਟ ਜਿਹੜਾ ਹੈਗਾ ਉਹ ਭਾਰਤ ਦੇ ਕਿਸੇ ਸਟੇਟ ਦੇ ਵਿੱਚ ਐਂਟਰ ਕਰਦਾ ਜਾਂ ਉਹ ਲੋਕ ਐਂਟਰ ਕਰਦੇ ਨੇ, ਤਾਂ ਆਰਮੀ ਜਿਹੜੀ ਹੈਗੀ ਆ ਉਹਨੂੰ ਪ੍ਰੋਪਰ ਤਰੀਕੇ ਨਾਲ ਡੀਲ ਕਰ ਸਕੇ। ਉਸ ਤੋਂ ਇਲਾਵਾ ਜੇਕਰ ਅਸੀਂ ਦੇਖੀਏ, ਭਾਰਤੀ ਫੌਜ ਦੀ ਤਿਆਰੀ ਦੀ ਹੈ ਨਾ ਨਿਗਰਾਨੀ ਵਧਾ ਦਿੱਤੀ ਗਈ ਆ। ਇੰਟੈਲੀਜੈਂਸ ਤੇ ਸੁਰੱਖਿਆ ਏਜੰਸੀਆਂ ਆਪਸ ਦੇ ਵਿੱਚ ਸਹਿਯੋਗ ਲਈ ਕੰਮ ਕਰ ਰਹੀਆਂ ਨੇ। ਕਿਸੇ ਵੀ ਅਣਚਾਹੀ ਸਥਿਤੀ ਨਾਲ ਨਜਿੱਠਣ ਲਈ ਤਿਆਰੀ ਆਰਮੀ ਵੱਲੋਂ ਪੂਰੀ ਕਰ ਦਿੱਤੀ ਗਈ ਆ। ਜੇਕਰ ਅਸੀਂ ਅੱਗੇ ਗੱਲ ਕਰੀਏ, ਕੂਟਨੀਤਿਕ ਦ੍ਰਿਸ਼ਟੀਕੋਣ ਦੇ ਤੌਰ ਤੇ ਭਾਰਤ ਹਮੇਸ਼ਾ ਪੜੋਸੀ ਦੇਸ਼ਾਂ ਨਾਲ ਸ਼ਾਂਤੀਪੂਰਨ ਸੰਬੰਧਾਂ ਦਾ ਸਮਰਥਨ ਕਰਦਾ ਹੈ। ਮਸਲਿਆਂ ਦਾ ਹੱਲ ਸੰਵਾਦ ਅਤੇ ਕੂਟਨੀਤੀ ਰਾਹੀਂ ਲੱਭਣ ਤੇ ਜ਼ੋਰ ਦਿੱਤਾ ਜਾਂਦਾ ਹੈ। ਖੇਤਰੀ ਸ਼ਾਂਤੀ ਅਤੇ ਸਥਿਰਤਾ ਸਭ ਦੇਸ਼ਾਂ ਲਈ ਜ਼ਰੂਰੀ ਹੈ, ਹੈ ਨਾ। ਉਸ ਤੋਂ ਇਲਾਵਾ ਸਰਕਾਰ ਦੀ ਗੱਲ ਅਸੀਂ ਦੇਖੀਏ, ਅਸੀਂ ਚਾਹੁੰਦੇ ਹਾਂ ਵੀ ਸ਼ਾਂਤੀਪੂਰਨ ਹੀ ਕਿਤੇ ਨਾ ਕਿਤੇ ਪੀਸਫੁਲੀ ਇਸ ਤਰੀਕੇ ਦਾ ਇਸ ਮੈਟਰ ਦਾ ਵੀ ਹੱਲ ਸਾਨੂੰ ਕੱਢਣ ਦੀ ਲੋੜ ਆ। ਜਿਹੜਾ ਖੇਤਰੀ ਸ਼ਾਂਤੀ ਆ ਉਹ ਬਣਾਈ ਰੱਖਣਾ ਦੋਨਾਂ ਦੇਸ਼ਾਂ ਦਾ ਮੁੱਖ ਉਦੇਸ਼ ਹੋਣਾ ਚਾਹੀਦਾ। ਤੁਹਾਨੂੰ ਜੇਕਰ ਮੈਂ ਗੱਲ ਦੱਸਾਂ, ਖਾਸ ਕਰਕੇ ਇਸ ਸਮੇਂ ਜੇਕਰ ਅਸੀਂ ਗੱਲ ਕਰੀਏ, ਪਾਕਿਸਤਾਨ ਵੀ ਇਸ ਮੌਕੇ ਦਾ ਫਾਇਦਾ ਚੁੱਕਣ ਦੀ ਕੋਸ਼ਿਸ਼ ਕਰ ਰਿਹਾ। ਪਾਕਿਸਤਾਨ ਨੇ ਹੀ ਇਹ ਪ੍ਰੋਪੇਗੈਂਡਾ ਫੈਲਾਇਆ ਬੰਗਲਾਦੇਸ਼ ਦੇ ਵਿੱਚ ਕਿ ਉਸਮਾਨ ਹਾਦੀ ਨੂੰ ਭਾਰਤੀ ਲੋਕਾਂ ਨੇ ਮਾਰਿਆ। ਇੱਕ ਪ੍ਰੋਪੇਗੈਂਡਾ ਇਹ ਹੈਗਾ। ਦੂਸਰਾ ਇੱਕ ਪ੍ਰੋਪੇਗੈਂਡਾ ਜਿਹੜਾ ਹੈਗਾ ਉਹ ਸ਼ੇਖ ਹਸੀਨਾ ਨੂੰ ਲੈ ਕੇ ਫੈਲਾਇਆ ਜਾ ਰਿਹਾ ਵੀ ਸ਼ੇਖ ਹਸੀਨਾ ਭਾਰਤ ਦੇ ਵਿੱਚ ਆ, ਜੋ ਕਿ ਸੱਚ ਵੀ ਆ, ਤੇ ਸ਼ੇਖ ਹਸੀਨਾ ਨੂੰ ਵਾਪਸ ਨਹੀਂ ਕਰ ਰਹੀ ਭਾਰਤੀ ਸਰਕਾਰ ਬੰਗਲਾਦੇਸ਼ ਨੂੰ, ਜਦਕਿ ਬੰਗਲਾਦੇਸ਼ ਦੇ ਵਿੱਚ ਇੱਕ ਜਿਹੜਾ ਟ੍ਰਿਬਿਊਨਲ ਆ ਉਹਨੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਆ, ਪਰ ਸਰਕਾਰ ਨੇ ਹਾਲੇ ਇਸ ਮੈਟਰ ਦੇ ਉੱਤੇ ਕੁਝ ਵੀ ਨਹੀਂ ਕਿਹਾ। ਕਹਿਣ ਦਾ ਮਤਲਬ ਇਹ ਹੈਗਾ ਵੀ ਪਾਕਿਸਤਾਨ ਪੂਰੀ ਕੋਸ਼ਿਸ਼ ਕਰ ਰਿਹਾ ਵੀ ਬੰਗਲਾਦੇਸ਼ ਦੇ ਵਿੱਚ ਜਿਹੜੇ ਹੁਣ ਹਾਲਾਤ ਨੇ ਉਹਨਾਂ ਹਾਲਾਤਾਂ ਦਾ ਫਾਇਦਾ ਚੁੱਕਿਆ ਜਾ ਸਕੇ ਇੰਡੀਆ ਦੇ ਅਗੇਂਸਟ ਪ੍ਰੋਪਗੈਂਡਾ ਨੂੰ ਫੈਲਾਉਣ ਲਈ। ਇਹਨਾਂ ਚੀਜ਼ਾਂ ਦੀ ਇੱਦਾਂ ਦੀ ਸਿਚੁਏਸ਼ਨ ਦੇ ਵਿੱਚ ਸਰਕਾਰ ਨੂੰ ਵੀ ਸਮਝ ਨਹੀਂ ਆ ਰਿਹਾ, ਕਿਤੇ ਨਾ ਕਿਤੇ ਕੇਂਦਰ ਸਰਕਾਰ ਇਸ ਮੈਟਰ ਨੂੰ ਉਸ ਤਰੀਕੇ ਨਾਲ ਡੀਲ ਹਾਲ ਤੱਕ ਨਹੀਂ ਕਰ ਪਾਈ ਆ। ਕਿਉਂਕਿ ਜੇਕਰ ਤੁਸੀਂ ਦੇਖੋਗੇ ਤਾਂ ਜਿੱਦਾਂ ਬੰਗਲਾਦੇਸ਼ ਦਾ ਜਿਹੜਾ ਹਾਈ ਕਮਿਸ਼ਨ ਦਾ ਆਫਿਸ ਹੈਗਾ ਨਵੀਂ ਦਿੱਲੀ ਦੇ ਵਿੱਚ, ਇਹਦੇ ਸਾਹਮਣੇ ਕੁਝ ਪ੍ਰੋਟੈਸਟ ਹੋਏ ਸੀ। ਉਸ ਚੀਜ਼ ਨੂੰ ਲੈ ਕੇ ਬੰਗਲਾਦੇਸ਼ ਦੀ ਸਰਕਾਰ ਨੇ ਭਾਰਤ ਸਰਕਾਰ ਦੇ ਜਿਹੜਾ ਸਾਹਮਣੇ ਆ ਉਹ ਵਿਰੋਧ ਦਰਜ ਕਰਾਇਆ ਸੀ ਵੀ ਤੁਸੀਂ ਜਾਣ ਬੁੱਝ ਕੇ ਇਹ ਚੀਜ਼ਾਂ ਕਰ ਰਹੇ ਹੋ ਤੇ ਇੰਡੀਆ ਦੇ ਵਿੱਚ ਬੰਗਲਾਦੇਸ਼ ਦੀ ਇਮੇਜ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਜਦਕਿ ਭਾਰਤ ਸਰਕਾਰ ਵੱਲੋਂ ਇਹ ਗੱਲ ਕਹੀ ਵੀ ਇਹ ਜਿਹੜਾ ਤੁਸੀਂ ਦੀਪੂ ਚੰਦਰ ਦਾਸ ਦੀ ਹੱਤਿਆ ਉੱਥੇ ਹੋਈ ਆ ਬੰਗਲਾਦੇਸ਼ ਦੇ ਵਿੱਚ, ਇਹ ਪ੍ਰੋਟੈਸਟ ਉਹਦੇ ਅਗੇਂਸਟ ਸੀ, ਉਹਦੇ ਕਰਕੇ ਜਿਹੜਾ ਹੈਗਾ ਤੁਹਾਡੇ ਹਾਈ ਕਮਿਸ਼ਨ ਦੇ ਸਾਹਮਣੇ ਇੱਕ ਪ੍ਰੋਟੈਸਟ ਕੀਤਾ ਗਿਆ ਇੰਡੀਆ ਦੇ ਕੁਝ ਲੋਕਾਂ ਵੱਲੋਂ ਤੇ ਅਸੀਂ ਉਹਨੂੰ ਹਟਾ ਦਿੱਤਾ ਹੈ, ਅਸੀਂ ਉਹਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਆ। ਐਦਾਂ ਦੀ ਸਿਚੁਏਸ਼ਨ ਦੇ ਵਿੱਚ ਦੋਨਾਂ ਦੇਸ਼ਾਂ ਨੇ ਵੀਜ਼ਾ ਸਰਵਿਸਿਜ਼ ਨੂੰ ਫਿਲਹਾਲ ਲਈ ਟਾਲ ਦਿੱਤਾ ਹੈ। ਇਹ ਵੀ ਇੱਕ ਬਹੁਤ ਵੱਡੀ ਗੱਲ ਆ, ਕਿਉਂਕਿ ਕਿਤੇ ਨਾ ਕਿਤੇ ਜਦੋਂ ਤਣਾਅ ਵੱਧਦਾ ਤਾਂ ਸਭ ਤੋਂ ਪਹਿਲਾਂ ਇੰਪੈਕਟ ਇਸੇ ਚੀਜ਼ ਦੇ ਉੱਤੇ ਦੇਖਣ ਨੂੰ ਮਿਲਦਾ ਹੈ। ਇੰਡੀਅਨ ਗਵਰਨਮੈਂਟ ਵੀ ਕਿਤੇ ਨਾ ਕਿਤੇ ਇਸ ਸਮੇਂ ਇਹ ਗੱਲ ਚਾਹੁੰਦੀ ਆ ਵੀ ਭਾਰਤ ਦਾ ਕੋਈ ਵੀ ਪਰਸਨ, ਹੈ ਨਾ, ਬੰਗਲਾਦੇਸ਼ ਦੇ ਵਿੱਚ ਨਾ ਜਾਵੇ, ਕਿਉਂਕਿ ਹਾਲਾਤ ਹਾਲੇ ਉੱਥੇ ਬੈਟਰ ਨਹੀਂ ਨੇ। ਇੱਕ ਇੱਕ ਕਰਕੇ ਇੰਡੀਆ ਦੇ ਹਰ ਪੜੋਸੀ ਦੇ ਉੱਤੇ ਇਦਾਂ ਦੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ। ਪਹਿਲਾਂ ਨੇਪਾਲ ਦੇ ਵਿੱਚ ਪ੍ਰੋਟੈਸਟ ਹੋਇਆ, ਜੈਨਜੀ ਮੂਵਮੈਂਟ ਦੇਖਣ ਨੂੰ ਮਿਲਿਆ, ਉਹਦੇ ਕਰਕੇ ਨੇਪਾਲ ਦੇ ਵਿੱਚ ਤਖਤਾ ਪਲਟ ਹੋ ਗਿਆ, ਕੇਪੀ ਓਲੀ ਬਦਲ ਗਏ। ਬੰਗਲਾਦੇਸ਼ ਦੇ ਵਿੱਚ ਵੀ ਪਿਛਲੇ ਸਾਲ ਅਸੀਂ ਇਹ ਚੀਜ਼ਾਂ ਦੇਖੀਆਂ, ਹੈ ਨਾ। ਐਦਾਂ ਦੀਆਂ ਚੀਜ਼ਾਂ ਕਰਕੇ ਸਾਡਾ ਆਸ-ਪਾਸ ਦਾ ਜਿਹੜਾ ਪੜੋਸੀ ਦਾ ਵਾਤਾਵਰਣ ਆ, ਉਹ ਵਾਤਾਵਰਣ ਸਾਡੇ ਲਈ ਚੰਗੀ ਗੱਲ ਨਹੀਂ ਹੈਗੀ। ਇੰਡੀਆ ਲਈ ਮੁਸ਼ਕਿਲ ਹੋ ਜਾਂਦੀ ਹੈ ਜਦੋਂ ਟੂ ਫਰੰਟ ਵਾਰ ਦੀ ਸਿਚੁਏਸ਼ਨ ਕ੍ਰੀਏਟ ਹੋ ਜਾਂਦੀ ਹੈ। ਹੁਣ ਟੂ ਫਰੰਟ ਦਾ ਮਤਲਬ ਕੀ ਹੈਗਾ? ਜੇਕਰ ਅਸੀਂ ਦੇਖੀਏ, ਤੁਹਾਨੂੰ ਪਤਾ ਚੀਨ ਦੇ ਨਾਲ ਸਾਡੇ ਹਾਲਾਤ ਬਹੁਤੇ ਚੰਗੇ ਨਹੀਂ ਰਹਿੰਦੇ, ਕਈ ਵਾਰ ਅਸੀਂ ਸਰਹੱਦ ਦੇ ਉੱਤੇ ਟਕਰਾਅ ਦੇਖਦੇ ਹਾਂ। ਪਾਕਿਸਤਾਨ ਨਾਲ ਅਸੀਂ ਲਗਭਗ ਪਿਛਲੇ ਸਾਲ ਵੀ ਵਾਰ ਦੀ ਸਿਚੁਏਸ਼ਨ ਨੂੰ ਫੇਸ ਕੀਤਾ, ਇਸ ਸਾਲ ਵੀ ਅਸੀਂ ਦੇਖੀਆਂ ਚੀਜ਼ਾਂ, ਹੈ ਨਾ। ਤੇ ਵਾਰ ਦੀ ਸਿਚੁਏਸ਼ਨ ਜਦੋਂ ਬਣ ਗਈ ਪਾਕਿਸਤਾਨ ਨਾਲ, ਬੜੀ ਮੁਸ਼ਕਿਲ ਨਾਲ ਅਮਰੀਕਾ ਨੇ ਕਿਤੇ ਨਾ ਕਿਤੇ ਮੀਡੀਏਸ਼ਨ ਕਰਕੇ ਇਸ ਚੀਜ਼ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਹੁਣ ਜੇ ਅਸੀਂ ਬੰਗਲਾਦੇਸ਼ ਦੀ ਪੂਰੀ ਸੀਮਾ ਦੇ ਵਿੱਚ ਜਾਂ ਸਰਹੱਦ ਦੇ ਵਿੱਚ ਅਸੀਂ ਇਦਾਂ ਦੀ ਸਿਚੁਏਸ਼ਨ ਦੇਖਦੇ ਹਾਂ, ਤਾਂ ਇੰਡੀਆ ਲਈ ਥੋੜਾ ਜਿਹੀਆਂ ਮੁਸ਼ਕਿਲਾਂ ਜਿਹੜੀਆਂ ਨੇ ਇਸ ਸਿਚੁਏਸ਼ਨ ਦੇ ਵਿੱਚ ਵੱਧ ਸਕਦੀਆਂ ਨੇ। ਤੇ ਸਾਨੂੰ ਕਿੱਦਾਂ ਇਸ ਮੈਟਰ ਨੂੰ ਡੀਲ ਕਰਨ ਦੀ ਲੋੜ ਆ? ਮੈਨੂੰ ਇਦਾਂ ਲੱਗਦਾ ਜਿਹੜਾ ਮਿਸਕਮਿਊਨੀਕੇਸ਼ਨ ਹੈ ਜਾਂ ਜਿਹੜਾ ਗੈਪ ਆ ਕਮਿਊਨੀਕੇਸ਼ਨ ਦਾ, ਉਹਦੇ ਕਰਕੇ ਇਹ ਹਾਲਾਤ ਇਦਾਂ ਦੇ ਬਣੇ ਨੇ। ਤੁਹਾਨੂੰ ਪਤਾ ਹੈ ਕਿ ਜਦੋਂ ਦੇ ਮੁਹੰਮਦ ਯੂਨੁਸ ਉੱਥੇ ਸੱਤਾ ਦੇ ਵਿੱਚ ਆਏ ਨੇ, ਸੈਂਟਰ ਗਵਰਨਮੈਂਟ ਨਾਲ ਉਹਨਾਂ ਦੀ ਬਹੁਤੀ ਗੱਲ ਨਹੀਂ ਹੁੰਦੀ ਜਾਂ ਇੱਕ ਕਮਿਊਨੀਕੇਸ਼ਨ ਦੋਨਾਂ ਦੇਸ਼ਾਂ ਦੇ ਵਿੱਚ ਨਹੀਂ ਹੋ ਪਾ ਰਿਹਾ, ਉਹਦੇ ਕਰਕੇ ਚੀਜ਼ਾਂ ਜ਼ਿਆਦਾ ਖਰਾਬ ਹੋ ਰਹੀਆਂ ਨੇ। ਬਿਮਸਟੈਕ ਸਮਿਟ ਦੇ ਟਾਈਮ ਭਾਰਤੀ ਪੀਐਮ ਉਹਨਾਂ ਨਾਲ ਮਿਲੇ ਵੀ ਸੀ, ਬਟ ਬਹੁਤਾ ਖਾਸ ਕੁਝ ਅਚੀਵਮੈਂਟ ਉੱਥੇ ਹੋਈ ਨਹੀਂ। ਇਸ ਕਰਕੇ ਮੈਨੂੰ ਲੱਗਦਾ ਵੀ ਹਾਲੇ ਜ਼ਰੂਰੀ ਆ, ਜ਼ਰੂਰਤ ਇਸ ਸਮੇਂ ਇਸ ਗੱਲ ਦੀ ਆ ਵੀ ਅਸੀਂ ਬੰਗਲਾਦੇਸ਼ ਨਾਲ ਥੋੜਾ ਕਮਿਊਨੀਕੇਸ਼ਨ ਨੂੰ ਬਿਲਡ ਕਰੀਏ। ਅਸੀਂ ਕੋਸ਼ਿਸ਼ ਕਰੀਏ ਜੋ ਵੀ ਉੱਥੇ ਇੰਟਰਿਮ ਗਵਰਨਮੈਂਟ ਹੈਗੀ ਆ, ਉਹਦੇ ਨਾਲ ਅਸੀਂ ਵਧੀਆ ਰਿਲੇਸ਼ਨ ਬਣਾ ਕੇ ਮੇਨਟੇਨ ਕਰਕੇ ਰੱਖੀਏ। ਤੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਪ੍ਰੈਕਟੀਕਲ ਗੱਲ ਇਹ ਹੈਗੀ ਆ, ਜਿਹੜੀ ਬੀਐਨਪੀ ਪਾਰਟੀ ਆ, ਤਾਰਿਕ ਰਹਿਮਾਨ ਉੱਥੇ ਜਿੱਤ ਸਕਦੇ ਨੇ। ਸਾਨੂੰ ਪਲਾਨ ਕਰਨਾ ਹੋਏਗਾ ਕਿ ਉਹਨਾਂ ਨਾਲ ਹੁਣ ਅਸੀਂ ਕਿੰਨਾ ਵਧੀਆ ਰਿਲੇਸ਼ਨ ਬਣਾਉਣੇ ਆ ਤਾਂ ਕਿ ਭਾਰਤ ਤੇ ਬੰਗਲਾਦੇਸ਼ ਦੇ ਰਿਸ਼ਤੇ ਵਧੀਆ ਹੋਣ ਤੇ ਪਾਕਿਸਤਾਨ ਇਸ ਚੀਜ਼ ਦਾ ਫਾਇਦਾ ਨਾ ਚੁੱਕ ਸਕੇ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਆਪਣਾ ਧਿਆਨ ਰੱਖੋ, ਆਪਣੀ ਪੜ੍ਹਾਈ ਨੂੰ ਬਹੁਤ ਵਧੀਆ ਤਰੀਕੇ ਨਾਲ ਕਰਦੇ ਰਹੋ। ਬਹੁਤ ਬਹੁਤ ਧੰਨਵਾਦ।